ਦੇਖ ਸਕਦੇ ਹੋ ਤਸਵੀਰਾਂ, ਜਲੰਧਰ ਦੇ ਵੈਸਟ ਹਲਕੇ ਦੀਆਂ ਤਸਵੀਰਾਂ। ਦੱਸਦੀ ਹੈ ਐਸੇ ਇਲਾਕੇ ਦੇ ਵਿਧਾਇਕ ਔਰ ਇਸੇ ਇਲਾਕੇ ਦੇ ਐਮਪੀ ਬੋਰਡ ਵੀ ਪਾੜ ਦਿੱਤੇ ਗਏ ਨੇ। ਸੋ ਦੇਖ ਸਕਦੇ, ਨੇਮ ਪਲੇਟ ਲਾ ਦਿੱਤੀ ਗਈ ਹੈ, ਦੇਖ ਸਕਦੇ ਹੋ।
ਭਾਜਪਾ ਵਿੱਚ ਸ਼ਾਮਲ ਹੋਣ ਤੋਂ ਬਾਅਦ ਆਮ ਆਦਮੀ ਪਾਰਟੀ ਤੋਂ ਜਲੰਧਰ ਦੇ ਐਮਪੀ ਸੁਸ਼ੀਲ ਰਿੰਕੂ ਅਤੇ ਐਮਐਲਏ ਸ਼ੀਤਲ ਅੰਗੁਰਾਲ ਦਾ ਕਾਫੀ ਵਿਰੋਧ ਕੀਤਾ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਇੱਕ ਤਿੱਖਾ ਵਿਰੋਧ ਜਿਹੜਾ ਹੈ ਕੀਤਾ ਜਾ ਰਿਹਾ ਹੈ। ਦੋਵਾਂ ਨੂੰ ਹੀ ਪੰਜਾਬ ਦਾ ਗੱਦਾਰ ਕਿਹਾ ਜਾ ਰਿਹਾ ਪਾਰਟੀ ਵਰਕਰਾਂ ਦੇ ਵੱਲੋਂ। ਤੁਹਾਨੂੰ ਦੱਸ ਦਈਏ, ਇਸੇ ਦੇ ਚੱਲਦਿਆਂ ਆਮ ਆਦਮੀ ਪਾਰਟੀ ਤੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਇੱਕ ਪੋਸਟ ਪਾਈ ਗਈ ਸੀ, ਜਿਸ ਦੇ ਵਿੱਚ ਇਹਨਾਂ ਨੂੰ ਬੇਸ਼ਰਮ ਕਿਹਾ ਗਿਆ ਸੀ। ਇਸੇ ਦੇ ਚੱਲਦਿਆਂ ਆਪ ਦੇ ਜੋ ਵਰਕਰ ਨੇ, ਉਹਨਾਂ ਦੇ ਵਿੱਚ ਵੀ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ ਔਰ ਲਗਾਤਾਰ ਲੋਕ ਉਹ ਪੁਤਲੇ ਫੂਕ ਮੁਜ਼ਾਹਰੇ ਵੀ ਕਰ ਰਹੇ ਨੇ ਤੇ ਇਸ ਦੇ ਨਾਲ ਹੀ ਆਪ ਪਾਰਟੀ ਵਰਕਰਾਂ ਦੇ ਵੱਲੋਂ ਸਰਕਾਰੀ ਸੰਪਤੀ ਦਾ ਨੁਕਸਾਨ ਵੀ ਜਿਹੜਾ ਕੀਤਾ ਗਿਆ। ਤੁਹਾਨੂੰ ਦੱਸ ਦਈਏ, ਸ਼ੀਤਲ ਅੰਗੁਰਾਲ ਅਤੇ ਐਮਪੀ ਸੁਸ਼ੀਲ ਰਿੰਕੂ ਦੇ ਘਰ ਦੇ ਬਾਹਰ ਜੋ ਬੋਰਡ ਲੱਗੇ ਹੋਏ ਸਨ, ਰਿਹਾਇਸ਼ ਦੇ ਜੋ ਬੋਰਡ ਲੱਗੇ ਹੋਏ ਸਨ, ਉਹਨਾਂ ਦੇ ਉੱਪਰ ਕਾਲਿਖ ਪੋਥੀ ਗਈ ਹੈ ਤੇ ਇਸ ਦੇ ਨਾਲ ਹੀ ਅ, ਉਹਨਾਂ ਨੂੰ ਪੈਰਾਂ ਥੱਲੇ ਰੌਂਦਿਆ ਵੀ ਗਿਆ। ਤਾਂ ਆਪ ਦੇ ਵਰਕਰ ਜਿਹੜੇ ਨੇ ਆਕਰੋਸ਼ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਲਗਾਤਾਰ ਇਹਨਾਂ ਦੋਹਾਂ ਦਾ ਪਾਰਟੀ ਛੱਡਣ ਨੂੰ ਲੈ ਕੇ, ਅਸਤੀਫੇ ਨੂੰ ਲੈ ਕੇ ਵਿਰੋਧ ਕੀਤਾ ਜਾ ਰਿਹਾ ਹੈ। Bureau report, The Air TV ਅਤੇ ਪੰਜਾਬ ਹਰਿਆਣਾ ਲਾਈਵ।
ਗਲੀ ਗਲੀ ਘੁੰਮੇ ਆ, ਆਪਣਾ ਘਰ-ਬਾਰ ਛੱਡ ਕੇ ਇਹਨੇ ਇੰਨੀ ਗੱਦਾਰੀ ਕੀਤੀ ਇਸ ਬੰਦੇ ਨੇ।
ਇਹ ਪੰਜਾਬ ਦਾ ਗੱਦਾਰ ਹੈ, ਗੱਦਾਰ।
ਹਾਂਜੀ।
ਗੁੱਸਾ ਇੰਨਾ ਆ ਗਿਆ ਜੀ?
ਗੁੱਸਾ ਇਹਨੂੰ ਸਾਡੇ ਕੋਲ ਆਏ।
ਅੱਛਾ ਜੀ।
ਇਹਨੇ ਇੰਨੀ ਪਬਲਿਕ ਨੇ ਕਿੰਨੀ ਮ- ਮਿਹਨਤ ਕੀਤੀ।
ਕਿ ਡੈਮੋਕ੍ਰੇਸੀ ਦੇ ਅੰਦਰ ਇੱਕ ਡੈਮੋਕ੍ਰੈਟਿਕ ਢਾਂਚਾ ਹੁੰਦਾ, ਜੋ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਨੇ ਬਹੁਤ ਵੱਡਾ ਸਾਨੂੰ ਰਾਈਟ ਦਿੱਤਾ, ਰਾਈਟ ਟੂ ਵੋਟ, ਜਿਸ ਦੇ ਅੰਦਰ ਇੱਕ ਸਹੀ ਇਨਸਾਨ, ਸਹੀ ਜਿਹੜੀ ਪਾਰਟੀ ਨੂੰ ਚੂਜ਼ ਕਰਨ ਦਾ ਸਾਨੂੰ ਮੌਕਾ ਮਿਲਦਾ ਹੈ। ਪਰ ਬਹੁਤ ਪਿਛਲੇ ਦਿਨੀ ਸ਼੍ਰੀ ਸੁਸ਼ੀਲ ਰਿੰਕੂ ਜੀ, ਜੋ ਸਾਡੇ ਮੈਂਬਰ ਪਾਰਲੀਮੈਂਟ ਸੀ, ਉਹ ਸਾਡੀ ਪਾਰਟੀ ਦੇ ਅੰਦਰ ਜੁਆਇਨ ਕਰਕੇ, ਜਿਨ੍ਹਾਂ ਨੂੰ ਪਾਰਟੀ ਨੇ ਬਹੁਤ ਵੱਡਾ ਜਿਹੜਾ ਸੀ ਮਾਨ ਸਨਮਾਨ ਦਿੱਤਾ ਸੀਗਾ, ਪਰ ਉਸ ਤੋਂ ਬਾਅਦ ਉਹਨਾਂ ਨੇ ਅੱਜ ਜੋ ਬੀਜੇਪੀ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਨੂੰ ਛੱਡ ਕੇ ਪਾਰਟੀ ਨਾਲ ਬਹੁਤ ਵੱਡਾ ਧੋਖਾ ਕੀਤਾ ਹੈ। ਜਦੋਂ ਕਿ ਪਿਛਲੇ ਦਿਨਾਂ ਦੇ ਵਿੱਚ ਅਸੀਂ ਜਿਮਨੀ ਚੋਣ ਹੋਈ ਸੀ, ਅਸੀਂ ਇੱਕ ਇੱਕ ਵਰਕਰ ਬੈਠ ਕੇ ਬੂਥਾਂ ਦੇ ਉੱਤੇ ਸਾਡੇ ਸਾਥੀਆਂ ਨੇ ਬੈਠ ਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਜਿਤਾਇਆ ਸੀਗਾ।
ਇੱਕ ਪਾਸੇ
ਔਰ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜਿਹੜਾ ਸੀਗਾ, ਆਪ ਇੱਥੇ ਬੈਠ ਕੇ ਉਹਨਾਂ ਨੇ ਜਿਹੜੀ ਇਸ ਗੱਲ ਦੇ ਵਿੱਚ ਪਹਿਰਾ ਦਿੱਤਾ ਸੀਗਾ ਕਿ ਜਿੱਤੇ, ਪਰ ਅੱਜ ਉਹਨਾਂ ਪਾਰਟੀ ਨਾਲ ਦੋਨਾਂ ਸਾਥੀਆਂ ਨੇ ਸਾਡਿਆਂ ਨੇ, ਐਮਐਲਏ ਸਾਹਿਬ ਨੇ ਤੇ ਦੂਜੇ ਸੁਸ਼ੀਲ
ਅਮਰਪਾਲ ਜੀ, ਕਿਸ ਤਰ੍ਹਾਂ ਦੇਖਦੇ ਪਏ ਹੋ ਕਿ ਸ਼ੀਤਲ ਅੰਗੁਰਾਲ ਜੋ ਕਿ ਮੌਜੂਦਾ ਵਿਧਾਇਕ ਸੀਗੇ ਤੇ ਸੁਸ਼ੀਲ ਕੁਮਾਰ ਰਿੰਕੂ ਜਿਨ੍ਹਾਂ ਨੂੰ ਉਮੀਦਵਾਰ ਵੀ ਐਲਾਨਿਆ ਗਿਆ ਸੀਗਾ ਤੇ ਉਹ ਭਾਜਪਾ ਦਾ ਪੱਲਾ ਫੜਦੇ ਪਏ, ਕਿੱਦਾਂ ਦੇਖ ਰਹੇ ਹੋ?
ਦੇਖੋ, ਬਹੁਤ ਮੰਦਭਾਗਾ, ਜਿਸ ਲੋਕਾਂ ਨੇ ਉਹਨਾਂ ਨੂੰ ਇੱਥੋਂ ਵਿਧਾਇਕ ਚੁਣਿਆ ਔਰ ਜਿਸ ਲੋਕਾਂ ਨੇ ਬਾਈ ਇਲੈਕਸ਼ਨ ਦੇ ਵਿੱਚ ਸੁਸ਼ੀਲ ਰਿੰਕੂ ਜੀ ਨੂੰ ਐਮਪੀ ਚੁਣਿਆ, ਅੱਜ ਉਹਨਾਂ ਲੋਕਾਂ ਦੇ ਨਾਲ ਉਹ ਗੱਦਾਰੀ ਕਰਕੇ ਉਹਨਾਂ ਦੀ ਭਾਵਨਾਵਾਂ ਨੂੰ ਉਹ ਠੇਸ ਦੇ ਕੇ ਅੱਜ ਉਹਨਾਂ ਨੇ ਬੀਜੇਪੀ ਜਿਹੜੀ ਜੁਆਇਨ ਕੀਤੀ ਹੈ। ਮੈਂ ਇਹਨਾਂ ਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਔਰ ਲੋਕ ਜਿਹੜਾ ਇਹਨਾਂ ਨੂੰ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਜ਼ਰੂਰ ਜਿਹੜੇ ਦੀ ਪਨਿਸ਼ਮੈਂਟ ਦੇਣਗੇ, ਇਹਨਾਂ ਨੂੰ ਸਬਕ ਦੇਣਗੇ, ਕਿਉਂਕਿ ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਆ, ਇਕੱਲਾ ਕੋਈ ਵਿਅਕਤੀ ਨਹੀਂ। ਸੋ ਬਹੁਤ ਮੰਦਭਾਗਾ ਹੈ ਔਰ ਪਰਮਾਤਮਾ ਦੇਖਦਾ ਇਹਨਾਂ ਦਾ ਜਿਹੜਾ ਇਨਸਾਫ ਜੋ ਇਹਨਾਂ ਨੇ ਕੀਤਾ ਉਹਦੀ ਪਨਿਸ਼ਮੈਂਟ ਜਿਹੜੀ ਹੈ ਉਹ ਮਿਲੇਗੀ। ਜਦਕਿ ਰਿੰਕੂ ਜੀ ਨੇ ਪਿਛਲੇ ਦਿਨੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਕਿਹਾ ਸੀ ਕਿ ਮੈਂ ਪਾਰਟੀ ਦੇ ਨਾਲ ਹਾਂ, ਗੁਰੂ ਸਾਹਿਬ ਦੀ ਹਜ਼ੂਰੀ 'ਚ ਰਹਿ ਕੇ ਕਿਹਾ ਸੀ ਕਿ ਮੈਂ ਪਾਰਟੀ ਦੇ ਨਾਲ, ਮੈਂ ਕਿਤੇ ਨਹੀਂ ਚੱਲਦਾ। ਉਸ ਤੋਂ ਬਾਵਜੂਦ ਆਪਣੇ ਲਾਲਚਾਂ ਲਈ, ਆਪਣੇ ਹਿੱਤਾਂ ਲਈ ਉਹਨਾਂ ਨੇ ਗੁਰੂ ਸਾਹਿਬ ਨੂੰ ਵੀ ਦੇ ਦਰਬਾਰ ਦੇ ਵਿੱਚ ਝੂਠੀ ਸਹੁੰ ਖਾਧੀ। ਸੋ ਬਹੁਤ ਨਿੰਦਣਯੋਗ ਹੈ, ਪਰਮਾਤਮਾ ਇਹਨਾਂ ਨੂੰ ਜਿਹੜਾ ਇਹਨਾਂ ਦੀ ਸਜ਼ਾ ਜ਼ਰੂਰ ਦੇਗਾ।
ਅੰਮ੍ਰਿਤਪਾਲ ਜੀ, ਪਹਿਲਾਂ ਵੀ ਅਟਕਲਾਂ ਲੱਗੀ ਸੀਗੀ, ਉਸ ਤੋਂ ਬਾਅਦ ਖੁਦ ਮੁੱਖ ਮੰਤਰੀ ਸਾਹਿਬ ਵੀ ਦੋ ਦਿਨ ਜਲੰਧਰ ਰਹੇ ਸੀਗੇ, ਮੀਟਿੰਗਾਂ ਵੀ ਹੋਈਆਂ ਸੀਗੀਆਂ, ਲੱਗਦਾ ਸੀ ਸ਼ਾਇਦ ਜਿਹੜਾ ਜਾਣ ਦਾ ਪਲਾਨ ਕੈਂਸਲ ਹੋ ਗਿਆ, ਪਰ ਇੱਕਦਮ ਦੁਬਾਰਾ ਫੇਰ ਕੀ ਹੋਇਆ ਇਹ ਚੀਜ਼?
ਦੇਖੋ, ਇਹ ਤਾਂ ਉਹ ਜਵਾਬ ਦੇ ਸਕਣਗੇ ਨਾ ਕਿ ਉਹਨਾਂ ਨੇ ਇੱਦਾਂ ਕਿਉਂ ਕੀਤਾ। ਸਮਾਨ ਦਿੱਤਾ, ਦੁਬਾਰਾ ਟਿਕਟ ਨਾਲ ਵੀ ਨਵਾਜਿਆ। ਸੋ ਪੈਸੇ ਦੇ ਲਾਲਚ ਦੇ ਵਿੱਚ ਆ ਕੇ, ਸੱਤਾ ਦੇ ਲਾਲਚ ਦੇ ਵਿੱਚ ਆ ਕੇ, ਪੈਸੇ ਲੈ ਕੇ ਤੇ ਪਾਰਟੀ ਨੂੰ ਛੱਡ ਕੇ ਗਏ ਆ ਔਰ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਸੁਸ਼ੀਲ ਰਿੰਕੂ ਨੇ ਧੋਖਾ ਕੀਤਾ ਹੈ। ਲੋਕ ਜਲੰਧਰ ਵੈਸਟ ਦੇ ਲੋਕ ਹੀ ਇਹਨਾਂ ਨੂੰ ਸਜ਼ਾ ਦੇਣਗੇ।
ਜਿਸ ਦਿਨ ਦੀ ਟਿਕਟ ਅਨਾਉਂਸ ਹੋਈ ਹੈ, ਕੋਈ ਖੁਸ਼ੀ ਨਹੀਂ।
ਗੱਲ ਕਰ ਰਹੇ ਹੋ,
ਇੱਕ ਮਿੰਟ ਯਾਰ, ਸਵਾਲ ਤਾਂ ਕਰ ਲੈਂਦੇ।
ਮੈਂ ਵੀ ਕਰ ਰਿਹਾ ਨਾ, ਦੋਨੋਂ ਲੀਡਰ ਤੁਹਾਡੇ ਗਏ ਨੇ। ਤੁਸੀਂ ਇੱਕ ਕਹਿ ਰਹੇ ਹੋ,
ਤੁਹਾਡੇ ਦੋਨੋਂ ਤੋਂ ਬਾਅਦ ਇਕਲੌਤੇ ਐਮਪੀ ਸੀਗੇ ਪੂਰੇ ਜਿਹੜੇ ਇੰਡੀਆ ਦੇ ਵਿੱਚ, ਪਰ ਖੁਸ਼ੀ ਨਹੀਂ ਕਿਤੇ ਨਾ ਕਿਤੇ ਨਾ ਜ਼ਾਹਿਰ ਹੋ ਰਹੀ ਸੀ, ਕੋਈ ਜਿਹੜੀ ਕੋਈ ਪੋਸਟ ਨਹੀਂ ਪਾਈ ਗਈ ਉਹਨਾਂ ਵੱਲੋਂ।
ਦੇ ਦਿਲ ਦੇ ਵਿੱਚ ਕੀ ਚੱਲਦਾ ਜੀ ਨਹੀਂ ਜਾਣਦਾ ਔਰ ਲੋਕ ਤਾਂ ਦੇਖ ਰਹੇ ਆ, ਲੋਕ ਜਿਹੜੇ ਆ ਆਮ ਆਦਮੀ ਪਾਰਟੀ ਦੇ ਨਾਲ ਆ, ਇਕੱਲੇ ਬੰਦੇ ਦਾ ਕੋਈ ਅਸਤਿਤਵ ਨਹੀਂ ਹੁੰਦਾ।
ਭਾਜੀ, ਕੀ ਲੱਗਦਾ ਕਿਉਂ ਜ਼ਰੂਰੀ ਹੋ ਗਿਆ ਸੀ ਬੀਜੇਪੀ ਜੁਆਇਨ ਕਰਨਾ? ਕਿਹੜੇ ਐਸੇ ਕਾਰਨ ਰਹੇ ਆ, ਕਿਹੜੇ ਐਸੇ ਕਾਰਨ?
ਇਹ ਤਾਂ ਉਹ ਜਵਾਬ ਦੇ ਸਕਦੇ ਆ, ਸੁਸ਼ੀਲ ਰਿੰਕੂ ਜੀ ਨੂੰ ਪੁੱਛਿਓ, ਜਦੋਂ ਆਣਗੇ ਤੁਹਾਡੇ ਰੂਬਰੂ ਹੋਣਗੇ, ਉਹਨਾਂ ਨੂੰ ਪੁੱਛਿਓ।
ਪਾਰਟੀ ਦੇ ਗੱਦਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੁਸ਼ੀਲ ਰਿੰਕੂ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਨਾਅਰੇਬਾਜ਼ੀ ਹੋ ਰਹੀ ਦੇਖ ਸਕਦੇ ਹੋ ਤਸਵੀਰਾਂ ਦੇ।
ਮੁਰਦਾਬਾਦ, ਮੁਰਦਾਬਾਦ।
ਪਾਰਟੀ ਦੇ ਗੱਦਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪਾਰਟੀ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਸਵੀਰਾਂ ਵੀ ਦੇਖ ਸਕਦੇ ਹੋ ਬਾਬੂ ਜਗਜੀਵਨ ਰਾਮ ਚੌਕ ਦੀਆਂ, ਜਿਸ ਇਲਾਕੇ ਨੂੰ ਜਿਹੜਾ ਕਿ ਐਮਪੀ ਸੁਸ਼ੀਲ ਰਿੰਕੂ ਦਾ ਘਰ ਹੈ, ਉਸੇ ਇਲਾਕੇ ਜਿਹੜਾ ਰਸਤੇ ਜਿਹੜਾ ਜਾਂਦਾ ਹੈ, ਜਿਹੜਾ ਕਿ ਸ਼ੀਤਲ ਅੰਗੁਰਾਲ ਦੇ ਘਰ ਵੱਲ ਮੁਰਦਾਬਾਦ। ਰਸਤੇ ਦੇ ਦੇਖ ਸਕਦੇ ਹੋ ਤਸਵੀਰਾਂ ਅੰਮ੍ਰਿਤਪਾਲ।
सर, विधायक शीतल अंगुराल के भाई का कहना है कि हमारे घर के बाहर काफ़ी सुरक्षा फोर्स लगाई थी, क्या कारण क्या था?
ਤੁਹਾਨੂੰ ਪਤਾ ਹੀ ਹੈ, ਤੁਸੀਂ ਸਾਰੀ ਆਪਣੇ ਇਸ ਟਾਈਮ ਤੇ ਵੀਡੀਓ ਰਿਕਾਰਡਿੰਗ ਕੀਤੀ ਹੈ ਵੀ ਇਹ ਰੋਸ ਮੁਜ਼ਾਹਰਾ ਕਿਉਂ ਆਇਆ। ਠੀਕ ਹੈ, ਇਹ ਕਹਿ ਰਹੇ ਸਾਡਾ ਐਮਐਲਏ ਹੀ ਚੁਣਿਆ ਸੀਗਾ, ਇਹ ਪਾਰਟੀ ਛੱਡ ਕੇ ਚਲ ਗਿਆ, ਇਸ ਕਰਕੇ ਰੋਸ ਕਰ ਰਹੇ।
ਨਹੀਂ ਸਰ, ਉਹਨਾਂ ਦੇ ਘਰ ਦੇ ਬਾਹਰ, ਉਹ ਕਹਿੰਦੇ ਸਾਡੇ ਘਰ ਦੇ ਬਾਹਰ ਕਿਉਂ ਲਗਾਈ ਗਈ ਸੀ?
ਮੈਂ ਤਾਂ ਆਪਣੀ ਕਾਨੂੰਨ, ਅਮਨ ਕਾਨੂੰਨ ਦੇਖਣਾ ਜੀ, ਮੇਰੀ ਸਥਿਤੀ ਜਿਹੜੀ ਬਰਕਰਾਰ ਰਵੇ, ਇਸ ਕਰਕੇ ਮੈਂ ਕਿਸੇ ਦੇ ਕਹਿਣ ਤੇ ਕੁਝ ਨਹੀਂ ਲਾਉਂਦਾ। ਮੈਂ ਆਪਣਾ ਕਾਨੂੰਨ ਦੇਖਣਾ ਵਾ ਕਿ ਮੇਰੇ ਏਰੀਆ ਸ਼ਾਂਤੀ ਰਹੇ ਬਸ।
ਲਾਅ ਐਂਡ ਆਰਡਰ ਲਈ ਮਤਲਬ?
Law and order.
Sir, police raid ਵੀ ਕੀਤੀ ਗਈ ਉਹਨਾਂ ਦੇ ਘਰ ਤੇ?
ਕਿਤੇ ਜੀ?
ਸ਼ੀਤਲ ਅੰਗੁਰਾਲ।
ਰੇਡ? ਨੋ, ਕੋਈ ਰੇਡ ਨਹੀਂ ਹੋਈ।
पार्टी वर्करों की तरफ से प्रोटेस्ट किया जा रहा था, लेकिन इस दौरान देखा गया है कि उन्होंने सरकारी संपत्ति की भी जो तोड़फोड़ की है, क्या कहने हैं?
देखो, इसमें बड़ा अ, मैं आप भी सभी लोग मौजूद थे, मैं भी था, तो इस बीच में कुछ शरारती बंदों ने ये किया है, तो will take legal action. इसमें बड़ा सिंपल है, जो भी अगर अगर इस गवर्नमेंट प्रॉपर्टी से रिलेटेड है तो will take legal action. इसमें बड़ा बड़ा स्पेसिफिक है कि हम किसी भी अ, रूप से हम लॉ एंड ऑर्डर को डिस्टर्ब नहीं होने देंगे। आपने देखा है, पुलिस मौके पे मौजूद थी और जब इमीडिएटली जब ऐसी हुई, हमारी तरफ से इंटरवीन किया गया, बीच में बीच में मेरे खुद के द्वारा इंटरवीन किया गया, तो इस चीज को है। बाकी इसमें जो हम एक बार चेक करवा लेते हैं, हम will take legal.
चुनाव संहिता जो लागू है, इस दौरान क्योंकि परमिशन लेनी जरूरी होती है, क्या परमिशन थी इनके पास?
देखो, इस इसके बारे में I am not as of now कि मेरे को इस के बारे में ज़्यादा पता नहीं है, क्योंकि एज ऑफ now क्योंकि हमें इमीडिएटली सूचना मिली थी, तो ये फैक्ट्स है, ये हम चेक कर लेंगे कि वेदर
ਤੁਹਾਡੇ ਸਾਹਮਣੇ ਹੀ ਇਹਨਾਂ ਨੇ ਬੋਰਡ ਤੋੜਿਆ, ਤੁਹਾਡੇ ਸਾਹਮਣੇ ਹੀ ਸਾਰਾ ਕੁਝ ਹੋਇਆ, ਤੁਸੀਂ ਰੋਕਣ ਦੀ ਵੀ ਨਹੀਂ ਕੋਸ਼ਿਸ਼ ਕੀਤੀ। ਕੀ ਕਾਰਵਾਈ ਕੀ ਹੋਵੇਗੀ ਤੁਹਾਡੇ ਵੱਲੋਂ ਹੁਣ?
ਕਿਹਦੇ ਵੱਲੋਂ?
ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ ਪਰ ਉਹ ਨਹੀਂ ਰੁਕੇ।
ਨਾਲ ਖੜੇ ਸੀ, ਸਾਹਮਣੇ ਖੜੇ ਸੀਗੇ, ਤੁਹਾਡੇ ਸਾਹਮਣੇ ਤੋੜ ਰਹੇ ਸੀ ਤੁਸੀਂ।
ਨਹੀਂ, ਇਹ ਇਹ ਤਾਂ ਬੜਾ ਸਿੰਪਲ ਹੈ ਕਿ ਜਿਹੜੇ ਜਿਹੜੇ ਬੰਦੇ ਦੇ ਦੁਆਰਾ ਜਦ ਬੋਰਡ ਤੋੜੇ ਗਏ, ਉਸ ਟਾਈਮ ਤੇ ਮੈਂ ਇੰਟਰਵੀਨ ਕੀਤਾ ਹੈਗਾ। ਮੈਂ ਖੁਦ ਆ ਕੇ ਇੰਟਰਵੀਨ ਕਰਕੇ ਉਹਨਾਂ ਨੂੰ ਰੁਕਾਇਆ, ਉਹਨਾਂ ਨੂੰ ਸਾਈਡ ਕਰਾਇਆ ਹੈਗਾ। ਇਹਦੇ ਚ ਇਹਦੇ ਚ ਬੜਾ ਸਿੰਪਲ ਹੈ, will take legal action.
ਕਾਰਵਾਈ ਕੀ ਕਰੋਗੇ?
माहौल माहौल जो तनावपूर्ण हो रहा था
ਲੀਗਲ ਐਕਸ਼ਨ ਲਵਾਂਗੇ। ਨਹੀਂ, ਦੇਖੋ ਜੀ, ਐਜ਼ ਆਫ now ਤੁਸੀਂ ਵੀ ਦੇਖ ਸਕਦੇ ਹੋ ਕਿ ਜਦੋਂ ਉਸ ਟਾਈਮ ਹੈ, ਤੁਸੀਂ ਹੁਣ ਵੀ ਦੇਖ ਸਕਦੇ ਹੋ, ਜਿਹੜਾ ਅ, ਭੀੜ ਹੈ ਉਹ ਡਿਸਪਰਸ ਹੋ ਗਈ ਹੈਗੀ। ਅਸੀਂ ਇਸ ਚੀਜ਼ ਨੂੰ ਬੜੀ ਸੀਰੀਅਸਲੀ ਨਾਲ ਅਸੀਂ ਲੈ ਰਹੇ ਹੈਗੇ ਔਰ ਅਸੀਂ ਇਹ- ਇਹਨੂੰ ਬੜਾ ਸੀਰੀਅਸਲੀ ਨਾਲ, ਗੰਭੀਰਤਾ ਨਾਲ ਲੈ ਕੇ ਜਿਹੜੇ ਵੀ ਸਾਡੇ ਇੱਥੇ ਅ, ਜਿਹੜੀ ਹੈਗੀ ਸਟੈਟਿਕ ਸਰਵੇਲੈਂਸ ਟੀਮ ਹੈ, ਉਹ ਉਹਦੇ ਅ, ਅਸੀਂ ਵੀਡੀਓ ਕੈਮਰਾਜ਼ ਵੀ ਹੈਗੇ, ਉਹਨੂੰ ਅਸੀਂ ਚੈੱਕ ਕਰਾ ਕੇ ਜਿਹੜੇ ਵੀ ਬੰਦੇ ਤੇ ਕਾਰਵਾਈ ਹੋਏਗੀ, ਅਸੀਂ ਉਹਦੇ 'ਚ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਐਕਸ਼ਨ।
ਕਾਰਵਾਈ ਹੋਗੀ?